ਇਹ ਵੀ ਅੱਜ ਬੈਠ ਕੇ ਸਾਰੀ ਡਿਸਕਸ ਹੋਈ। ਇੱਕ ਦੂਸਰੀ ਜਿਹੜੀ ਇੱਕ ਅਹਿਮ ਮੁੱਦਾ ਸਾਡਾ ਕਿ ਪਿਛਲੇ ਦਿਨੀ ਮੁਬਾਰਕ ਆ, ਚਲੋ ਜਿਹੜੇ ਕੋਈ ਵਜ਼ੀਰ ਬਣ ਗਏ ਉੱਥੇ ਸੈਂਟਰ ਦੇ ਵਿੱਚ, ਪਰ ਇੱਕ ਅਹਿਮ ਜਿਹੜਾ ਇੱਕ ਜਜ਼ਬਾਤੀ ਛਿਨ ਹੁੰਦਾ, ਉਹਦੇ ਨਾਲ ਖਿਲਵਾੜ ਕਰਨ ਲਈ ਇੱਕ ਬਿਆਨ ਦਾਗ ਦਿੱਤਾ ਜਾਂਦਾ। ਮੈਂ ਕਹਿੰਦਾ ਵੀ ਨਿਰੇ ਬਿਆਨ ਦਾਗ ਕੇ ਫਿਰ ਆਪਾਂ ਲੋਕਾਂ ਦੇ ਜਜ਼ਬਾਤਾਂ ਦੇ ਨਾਲ ਇੱਕ ਖਿਲਵਾੜ ਕਰਦੇ ਹਾਂ। ਇਹ ਵੀ ਬੈਠ ਕੇ ਇੱਥੇ ਗੱਲ ਹੋਈ ਅੱਜ, ਕਿਉਂਕਿ ਉਹ ਸੈਂਟਰ ਸਰਕਾਰ ਨਵੀਂ ਚੁਣੀ ਗਈ ਤੇ ਵਜ਼ੀਰ ਸਾਹਿਬ ਨੇ ਦੋ ਦੋ ਤਿੰਨ ਤਿੰਨ ਦਿਨ ਲਗਾਤਾਰ ਇੱਕ ਇਹੋ ਜਿਹਾ ਬਿਆਨ ਦਿੱਤੇ ਜਿਨ੍ਹਾਂ ਦਾ ਮੇਰਾ ਖਿਆਲ ਆ ਕੋਈ ਰਿਜ਼ਲਟ ਵੀ ਨਿਕਲਣਾ ਚਾਹੀਦਾ। ਤੇ ਅਸੀਂ ਆਸ ਹੀ ਅਸੀਂ ਵੀ ਸ਼੍ਰੋਮਣੀ ਕਮੇਟੀ ਵੱਲੋਂ ਵੀ ਅਸੀਂ ਇੱਕ ਉਹ ਅਹਿਮ ਉਹਨਾਂ ਨੂੰ ਈਮੇਲ ਕੀਤੀ ਆ। ਤੇ ਮੈਂ ਅੱਜ ਇਹ ਵਰਕਿੰਗ ਕਮੇਟੀ ਦੇ ਵਿੱਚ ਇਹ ਵੀ ਇਹਨਾਂ ਦੇ ਧਿਆਨ 'ਚ ਲਿਆਂਦਾ ਸੀ ਕਿ ਸਾਡੇ ਇੱਕ ਸਰਦਾਰ ਗੁਰਮੀਤ ਸਿੰਘ ਪਟਿਆਲੇ ਤੋਂ ਜਿਹੜਾ ਬੰਦੀ ਸਿੰਘ ਸੀ, ਉਹ ਨੌ ਦਸ ਮਹੀਨੇ ਦਾ ਵਿਚਾਰਾ ਪੈਰੋਲ ਤੇ ਆ ਗਿਆ ਸੀ ਤੇ ਉਹ ਮੁੜ ਉਹਦੀ ਜਿਹੜੀ ਆ ਜ਼ਮਾਨਤ ਕੈਂਸਲ ਕਰਕੇ ਉਹਨੂੰ ਫਿਰ ਜੇਲ੍ਹ ਦੇ ਵਿੱਚ ਸੁੱਟਿਆ ਗਿਆ। ਦੂਸਰਾ ਸਰਦਾਰ ਸ਼ਮਸ਼ੇਰ ਸਿੰਘ, ਭਾਈ ਸ਼ਮਸ਼ੇਰ ਸਿੰਘ ਸੀ। ਮੇਰਾ ਕਹਿਣ ਤੋਂ ਭਾਵ ਕਿ ਜੇ ਹੁਣ ਵਜ਼ੀਰ ਸਾਹਿਬ ਬਣੇ ਆ ਤੇ ਇਹਦਾ ਕੋਈ ਸਪੀਚਾਂ ਨਾਲ ਨਾ ਕਰਕੇ ਐਕਸਪਲੋਇਟ ਨਾ ਕਰਨ, ਕਿਉਂਕਿ ਜਿੱਲੇ ਆਪਾਂ ਕੋਈ ਐਵੇਂ ਦੀਆਂ ਗੱਲਾਂ ਕਰਦੇ ਆ, ਉਹ ਫਿਰ ਜਿੱਲੇ ਪੂਰੀਆਂ ਨਹੀਂ ਹੁੰਦੀਆਂ, ਫਿਰ ਸਿੱਖਾਂ ਦੇ ਵਿੱਚ ਫਰਸਟ੍ਰੇਸ਼ਨ ਆਉਂਦੀ ਆ। ਤੇ ਮੈਂ ਸਮਝਦਾ ਸਿੱਖ ਇਸ ਦੇਸ਼ ਦੇ ਵਿੱਚ ਬਹੁਤ ਵੱਡਾ ਜਿਨ੍ਹਾਂ ਨੇ ਚੋਖਾ ਯੋਗਦਾਨ ਪਾਇਆ, ਤੇ ਉਹਦੇ ਵਿੱਚ ਆ ਹੁਣ ਵੀ ਅੱਜ ਡਿਸਕਸ ਹੋਇਆ ਸੀ ਕਿ ਅਠਵੰਜਾ ਪਰਸੈਂਟ ਪੰਜਾਬ ਦੇ ਉਹ ਲੋਕ ਆ ਜਿਨ੍ਹਾਂ ਨੇ ਵੱਡਾ ਇਹਦਾ ਜਿਹੜਾ ਆ ਇੰਡੀਅਨ ਦੇ ਤੌਰ ਦੇ ਉੱਤੇ ਜਿਹੜਾ ਆਪਣਾ ਯੋਗਦਾਨ ਪਾਇਆ। ਸੋ ਇਹ ਅੱਜ ਵੀ ਅਹਿਮ ਮੁੱਦੇ ਜਿਹੜੇ ਸੀਗੇ, ਉਹ ਵੀ ਸਾਰੇ ਅੱਜ ਡਿਸਕਸ ਹੋਏ। ਓਵਰ ਕਹਿ ਸਕਦਾ ਕਿ ਸਾਡੇ ਜਿਹੜੇ ਬਜ਼ੁਰਗ ਸੀ, ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਣਾਉਣ ਤੋਂ ਇੱਕ ਮਹੀਨਾ ਬਾਅਦ ਇਹ ਸ਼੍ਰੋਮਣੀ ਅਕਾਲੀ ਦਲ ਦੀ ਜਥੇਬੰਦੀ ਸ਼੍ਰੋਮਣੀ ਕਮੇਟੀ ਦੀ ਇੱਕ ਬਾੜ ਬਣਾਈ ਸੀ ਤੇ ਇਹਨਾਂ ਦੀ ਮੁੱਖ ਸੰਸਥਾ ਦੇ ਸਾਰੇ ਧੁਰਾ ਕੇਂਦਰੀ, ਕਿਉਂਕਿ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਥਾਪਨਾ ਦਿਵਸ ਵੀ ਆ, ਅਸੀਂ ਸਵੇਰੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਭੋਗ ਵੀ ਪਾ ਕੇ ਆਏ। ਇਹ ਦੋਏ ਜਥੇਬੰਦੀਆਂ ਉਹਨਾਂ ਸਿਧਾਂਤਾਂ ਨੂੰ, ਗੁਰੂ ਸਿਧਾਂਤਾਂ ਨੂੰ ਸਮਰਪਿਤ ਆ ਜਿਹੜੇ ਹਮੇਸ਼ਾ ਹੀ ਸਰਬੱਤ ਦੇ ਭਲੇ ਦੀ ਗੱਲ। ਉਹਨਾਂ ਬਜ਼ੁਰਗਾਂ ਨੇ ਬੜੀ ਮਿਹਨਤ ਕਰਕੇ ਮੈਂ ਉਹ ਮੋਰਚਾ ਤੇ ਉਹ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਭ ਤੋਂ ਧੰਨਵਾਦ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦਾ ਕੀਤਾ ਸੀ। ਸੋ ਇਹ ਮਹਾਨ ਸ਼ਹੀਦਾਂ ਦੀ ਜਥੇਬੰਦੀ ਆ। ਕੋਈ ਦੋ ਚਾਰ ਦਸ ਬੰਦੇ ਇਕੱਠੇ ਹੋ ਕੇ ਸਮਝਣ ਪਈ ਇਸ ਜਥੇਬੰਦੀ ਏਡੀ ਵੱਡੀ ਜਿਹੜੀ ਉੱਨੀ ਸੌ ਵੀਹ ਤੋਂ ਲੈ ਕੇ ਔਨਵਰਡ ਕਾਰਗੁਜ਼ਾਰੀ ਆ, ਉਹ ਮੈਂ ਸਮਝਦਾ ਵੀ ਇੱਕ ਜਿੱਦਾਂ ਸੂਰਜ ਮੂਹਰੇ ਦੀਵਾ ਦਿਖਾਲੀਦਾ, ਇਹ ਉਹਦੇ ਤੋਲਿਆ। ਸੋ ਮੈਂ ਕਿਉਂਕਿ ਚੀਮਾ ਸਾਹਿਬ ਨੇ ਤੁਹਾਡੇ ਨਾਲ ਸਾਰੇ ਮਤਿਆਂ ਦੀ ਗੱਲ ਕੀਤੀ ਆ ਤੇ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਸਾਡੇ ਸਾਰਿਆਂ ਤੋਂ ਸੀਨੀਅਰ ਆ, ਬਾਕੀ ਗੱਲ ਇਹਨਾਂ ਨੇ ਕਰਨੀ ਆ, ਪਰ ਉਚੇਚੇ ਤੌਰ ਤੇ ਫੋਕਸ ਜਿਹੜਾ ਸੀਗਾ ਉਹ ਕਰੰਟ ਮੁੱਦੇ ਤੋਂ ਇਲਾਵਾ ਆ ਜਿਹੜੀਆਂ ਸਿੱਖ ਮੁੱਦਿਆਂ ਨਾਲ ਰਿਲੇਟਡ ਜਿਹੜੇ ਸਾਡੀ ਭਾਵਨਾਵਾਂ, ਉਹ ਵੀ ਸਾਰੀਆਂ ਬੈਠ ਕੇ ਡਿਸਕਸ ਹੋਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਲਾ ਖਿੱਚ ਲਓ। ਗਰੇਵਾਲ ਸਾਹਿਬ, ਤੁਸੀਂ ਕੋਈ ਕਹਿਣਾ ਤਾਂ ਆ ਜਾਓ ਇੱਥੇ।
ਐਦਾਂ ਕਰਦੇ, ਇੱਧਰ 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 ਕੁਰਸੀ ਬਦਲ ਲੈ। ਆਓ, ਨਹੀਂ ਬਦਲ ਦਿੰਦੇ। ਕੁਰਸੀਆਂ ਬਦਲਣ ਦੇ ਨਹੀਂ ਬਦਲਣੀ। ਨਹੀਂ, ਕੁਰਸੀਆਂ ਦਾ ਸਾਡਾ ਕੋਈ ਝਗੜਾ ਨਹੀਂਗਾ।
ਧਾਮੀ ਸਾਹਿਬ ਐਡੀ ਕੁਰਬਾਨੀ ਵਾਲੇ ਆ, ਇਹਨਾਂ ਨੂੰ ਫਿਕਰ ਹੀ ਕੋਈ ਨਹੀਂ ਕੁਰਸੀ ਦਾ। ਇਹਨਾਂ ਨੂੰ ਫਿਕਰ ਨਹੀਂ ਤੇ ਮੈਂ ਖੋਹਣ ਵਾਲਾ ਨਹੀਂ ਇਹਨਾਂ ਤੋਂ ਨਾ ਕੋਈ। ਤੇ ਇਸ ਕਰਕੇ ਧੰਨ ਭਾਗ ਇਹ ਪ੍ਰਧਾਨ ਹੈ ਕੌਮ ਨੂੰ ਮਿਲੇ। ਮੈਥੋਂ ਪਹਿਲਾਂ ਚੀਮਾ ਸਾਹਿਬ ਨੇ ਮਤੇ ਪੜ੍ਹੇ ਨੇ। ਪਾਰਟੀ ਦੀ ਸਭ ਤੋਂ ਅਹਿਮ ਵਿਧਾਨ ਅੱਜ ਕਿਉਂ ਕੀਤੀਆਂ ਕਿ ਪਾਰਟੀ ਹਮੇਸ਼ਾ ਸੋਚਦੀ ਹੈ ਮੀਟਿੰਗਾਂ ਕਰਕੇ ਪਾਰਟੀ ਦੇ ਸਾਰੇ ਫੋਰਮਾਂ ਦੀਆਂ, ਜ਼ਿਲ੍ਹਾ ਜਥੇਦਾਰ ਵੀ ਅਹਿਮ ਹੁੰਦੇ, ਵਰਕਿੰਗ ਕਮੇਟੀ ਦਾ ਸਭ ਤੋਂ ਅਹਿਮ ਕਰਦੇ ਨੇ, ਉਹ ਵੀ ਪਾਰਟੀ ਦੇ ਅਹਿਮ। ਇਹ ਸਾਰੀਆਂ ਵਿਚਾਰਾਂ ਪਾਰਟੀ ਮੀਟਿੰਗਾਂ ਕਰਕੇ ਕਰਦੀ ਰਹਿੰਦੀ ਹੈ ਕਿ ਪਾਰਟੀ ਨੂੰ ਆਪਾਂ ਅੱਗੇ ਲਿਜਾਣ ਵਾਸਤੇ ਕੀ ਮਿਹਨਤ ਕਰਨੀ ਹੈ, ਕਿਸ ਤਰ੍ਹਾਂ ਅੱਗੇ ਵਧਣਾ ਹੈ, ਪਿੱਛੇ ਕੀ ਕਮੀ ਰਹੀ ਉਹਨੂੰ ਦੂਰ ਕਿਵੇਂ ਕਰਨਾ ਹੈ, ਇਹ ਸਾਰੇ ਦਾ ਮਕਸਦ ਇਹ ਹੁੰਦਾ ਹੈ। ਔਰ ਜੋ ਸਾਡੇ ਦੋ ਅੱਜ ਦੇ ਮਤੇ ਨੇ, ਇਹਨਾਂ ਨੇ ਤਕਰੀਬਨ ਤੁਹਾਨੂੰ ਕਲੀਅਰ ਕਰਤਾ ਕਿ ਸਾਡਾ ਮਿਸ਼ਨ ਕੀ ਹੈ। ਸਾਡਾ ਮਿਸ਼ਨ ਹੈ ਜੋ ਇਹ ਪੰਜਾਬ ਹੈ, ਸ਼੍ਰੋਮਣੀ ਅਕਾਲੀ ਦਲ ਹੈ ਜਿਹੜਾ, ਇਹ ਇੱਕ ਘੱਟ ਗਿਣਤੀ ਜਿਹੜੀ ਕੌਮ ਹੈ, ਸਿੱਖ ਕੌਮ, ਇਹ ਉਸ ਦੀ ਨੁਮਾਇੰਦਗੀ ਕਰਦਾ ਹੈ। ਜਿੱਥੇ ਘੱਟ ਗਿਣਤੀ ਕੌਮ ਦੀ ਨੁਮਾਇੰਦਗੀ ਸਿੱਖ ਦੀ ਕਰਦਾ, ਉੱਥੇ ਸਿੱਖਾਂ ਦਾ ਇੱਕ ਧਰਮ ਹੈ ਜਿਹੜਾ ਵੱਖਰਾ ਧਰਮ ਹੈ ਸਿੱਖ ਧਰਮ, ਇਹ ਉਸ ਦੀ ਵੀ ਤਾਬਿਆ ਚੱਲਦਾ ਹੈ, ਉਹਦੇ ਅਨੁਸਾਰ ਚੱਲਦਾ ਹੈ। ਅੱਜ ਜਿੱਥੇ ਸਾਡੇ ਧਰਮ ਤੇ ਹਮਲੇ ਹੋ ਰਹੇ ਨੇ, ਉਹ ਤੁਹਾਨੂੰ ਮੈਥੋਂ ਪਹਿਲਾਂ ਧਾਮੀ ਸਾਹਿਬ ਨੇ ਬਹੁਤ ਪਿਆਰ ਨਾਲ ਤਰੀਕੇ ਸਿਰ ਦੱਸੇ ਨੇ ਔਰ ਉਹਨਾਂ ਦਾ ਕੋਈ ਜਵਾਬ ਕਿਸੇ ਕੋਲ ਹੈ ਨਹੀਂ ਕਿ ਇਕੱਲੇ ਇਹ ਐ ਹੀ ਨਹੀਂ ਕਿ ਜਿਹਦੇ ਸਿਰ ਤੇ ਜਾਂ ਕੇਸ ਦਾੜ੍ਹੀ ਹੈ, ਜੇ ਕਿਸੇ ਦਾ ਕੇਸ ਕੱਟਿਆ, ਜਾਤੀ ਕੋਈ ਵੀ ਹੋਵੇ, ਕਿਸੇ ਨੂੰ ਕੋਈ ਪਤਾ ਨਹੀਂ, ਲੇਕਿਨ ਜੇ ਇਹਦੇ ਮੂੰਹ ਚੋਂ ਲਫ਼ਜ਼ ਪੰਜਾਬੀ ਦਾ ਹੋ ਗਈ ਹੈ। ਹੁਣ ਇਹ ਦੇਸ਼ ਦੇ ਹਾਲਾਤ ਜਾ ਰਹੇ ਨੇ। ਇਹਨਾਂ ਚੀਜ਼ਾਂ ਤੋਂ ਆਪਾਂ ਨੂੰ ਸਾਰਿਆਂ ਨੂੰ ਸਮਝਣਾ ਚਾਹੀਦਾ। ਤੁਸੀਂ ਵੀ ਦੇਸ਼ ਦੇ ਇੱਕ ਅੰਗ ਹੋ ਔਰ ਬੜੇ ਜ਼ਿੰਮੇਵਾਰ ਅੰਗ ਹੋ। ਤੁਹਾਡੇ ਤੇ ਵੀ ਇਹ ਸਾਰੀਆਂ ਚੀਜ਼ਾਂ ਲਾਗੂ ਹੁੰਦੀਆਂ ਨੇ, ਕਿਉਂਕਿ ਆਪਾਂ ਸਾਰੇ ਇਸ ਦੇਸ਼ ਦੇ ਸ਼ਹਿਰੀ ਹਾਂ। ਜਿੱਥੇ ਅਮਨ ਸ਼ਾਂਤੀ ਨਹੀਂ ਤੇ ਪਿਆਰ ਦਾ ਭਾਈਚਾਰਾ ਨਹੀਂ, ਸਾਰੀਆਂ ਜਿਹੜੀਆਂ ਕੌਮਾਂ ਰਲ ਕੇ ਨਹੀਂ। ਇਸ ਕਰਕੇ ਇਹ ਦੋਨੋਂ ਪੁਆਇੰਟ ਆ ਜਿਹੜੇ ਇਹਨਾਂ ਨੇ ਕਲੀਅਰਲੀ ਦੱਸੇ ਨੇ। ਮੈਂ ਸਿਰਫ ਤੁਹਾਨੂੰ ਇਹ ਕਹਿਣਾ ਹੈ ਕਿ ਕਈ ਵਾਰੀ ਬੜੀਆਂ ਵੱਖ-ਵੱਖ ਆਵਾਜ਼ਾਂ ਉੱਠਦੀਆਂ ਤੁਹਾਡੇ ਤੋਂ ਆਉਂਦੀਆਂ ਨੇ। ਇਹ ਜੋ ਅਸੀਂ ਮਤਾ ਕੀਤਾ ਹੈ, ਮਤੇ 'ਚ ਅਸੀਂ ਇਹੋ ਹੀ ਗੱਲ ਕਹੀ ਹੈ ਕਿ ਆਓ ਭਰਾਓ, ਪੰਜਾਬ ਦੇ ਵੱਡੇ ਵੱਡੇ ਮਸਲੇ ਨੇ, ਸਿੱਖ ਕੌਮ ਦੇ ਮਸਲੇ ਨੇ, ਸਾਡੇ ਧਰਮ ਦੇ ਮਸਲੇ, ਜੋ ਅਸੀਂ ਆਜ਼ਾਦੀ ਤੋਂ ਪਹਿਲਾਂ ਏਡੀ ਵੱਡੀ ਕੁਰਬਾਨੀ ਕਰਕੇ ਦਸ ਸਾਡੇ ਭੈਣ ਭਾਈ ਮਾਂ ਪਿਓ ਮਰਵਾ ਕੇ ਔਰ ਸਾਰੇ ਇੱਥੇ ਉੱਜੜ ਕੇ ਆ ਕੇ ਝੁੰਮੀਆਂ 'ਚ ਸਾਨੂੰ ਕਿਸੇ ਨੇ ਕੋਈ, ਉਹ ਸਾਰੇ ਵਾਅਦੇ ਮੁੱਕਰ ਗਏ। ਜੋ ਸਾਨੂੰ ਮਾਨ ਸਨਮਾਨ ਦੀਆਂ ਗੱਲਾਂ ਕੀਤੀਆਂ ਸੀ, ਬਹਾਦਰ ਕੌਮ ਹੈ, ਇਸ ਦੀ ਕੋਈ ਗੱਲ ਉਲਟਾਈ ਨਹੀਂ ਜਾਏਗੀ, ਜੋ ਇਸ ਦਾ ਧਰਮ ਹੈ ਉਹ ਸੁਰੱਖਿਅਤ ਹੋਏਗਾ। ਅੱਜ ਨਾ ਸਾਡਾ ਧਰਮ ਸੁਰੱਖਿਅਤ ਹੈ, ਨਾ ਸਾਡੀ ਕੌਮ ਸੁਰੱਖਿਅਤ ਹੈ, ਨਾ ਇਹ ਘੱਟ ਗਿਣਤੀ ਦਾ ਸੂਬਾ ਹੈ ਜਿਹੜਾ ਜੋ ਸਾਡਾ ਵਿਧਾਨ ਹੈ ਫੈਡਰਲ ਤੇ ਜਿਹੜਾ ਹੈ ਚ ਧਰਮ ਚ ਵਿਸ਼ਵਾਸ ਨਹੀਂ ਰੱਖਦਾ ਸਾਡਾ ਵਿਧਾਨ। ਇਹ ਦੋਨੋਂ ਚੀਜ਼ਾਂ ਨਾ ਫੈਡਰਲ ਰਹਿ ਗਿਆ ਤੇ ਨਾ ਧਰਮ ਚ ਨਿਰਪੱਖ ਰਹਿ ਗਿਆ। ਅੱਜ ਧਰਮ ਤੇ ਵੀ ਅਸੀਂ ਇਕੱਲੇ ਹੀ ਨਹੀਂ, ਜਿੰਨੀਆਂ ਕਮਿਊਨਿਟੀਆਂ ਨੇ, ਮੁਸਲਮਾਨ ਹੈ, ਈਸਾਈ ਹੈ ਔਰ ਪਾਰਸੀ ਹੈ ਔਰ ਸਿੱਖ ਹੈ, ਸਾਰੇ ਦੁਖੀ ਹੈ ਕਿ ਹਰ ਥਾਂ ਦਖਲ ਦਿੱਤਾ ਜਾ ਰਿਹਾ ਹੈ। ਕਿਸ ਤਰ੍ਹਾਂ ਦੀਆਂ ਬੋਲੀਆਂ, ਕਿਸ ਤਰ੍ਹਾਂ ਦੇ ਐਮਪੀ, ਇਲੈਕਟਿਡ ਐਮਪੀ ਅਨਿਲ ਕਰਦੇ ਨੇ ਜਿਹੜੀਆਂ ਤੇ ਤੁਰ। ਇਹ ਮੈਨੂੰ ਸਮਝ ਨਹੀਂ ਆਉਂਦੀ ਕਿ ਦੇਸ਼ ਨੂੰ ਚਲਾਉਣ ਵਾਲੇ ਕਰਦੇ ਕੀ ਨੇ। ਇੱਕ ਏਡੀ ਬਹਾਦਰ ਕੌਮ ਜਿਹਨੇ ਸਦਾ ਇਸ ਕੌਮ ਦਾ ਦੁਨੀਆ 'ਚ ਡੰਕਾ, ਕਦੇ ਅਫਗਾਨਿਸਤਾਨ ਵਰਗਾ ਸੂਬਾ ਨਾ ਕਿਸੇ ਦੇ ਕਬਜ਼ੇ 'ਚ ਆਇਆ, ਨਾ ਕਦੇ ਆਉਣਾ। ਲੇਕਿਨ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹੜਾ ਦੁਨੀਆ 'ਚ ਧਰਮ ਨਿਰਪੱਖ ਰਾਜ, ਇੱਕ ਦੁਨੀਆ ਦਾ ਇੱਕ ਨੰਬਰ ਰਾਜ ਸੀ, ਅੱਜ ਵੀ ਯਾਦ ਕੀਤਾ ਜਾਂਦਾ ਹੈ। ਔਰ ਉਸ ਦਾ ਹਰੀ ਸਿੰਘ ਨਲੂਆ ਜਰਨੈਲ ਜਿਹੜਾ ਐਡਾ ਬਹਾਦਰ ਸੀ, ਜਿਹਨੇ ਅਫਗਾਨਾਂ ਨੂੰ ਸਿੱਧੇ ਕੀਤਾ ਸੀ, ਅੱਜ ਤੱਕ ਉਹਦਾ ਨਾਂ ਲੈ ਕੇ ਜਦੋਂ ਬੱਚਾ ਅਫਗਾਨਿਸਤਾਨੀ ਜਿਹੜੀਆਂ ਬੀਬੀਆਂ ਨੇ ਉਹ ਕਹਿੰਦੀਆਂ ਮਾਊ ਆਜੂ, ਯਾਨੀ ਹਰੀ ਸਿੰਘ ਨਲੂਏ ਨੂੰ ਇੰਨਾ ਖਤਰਨਾਕ ਗਿਣਿਆ ਸੀ ਕਿ ਐਡਾ ਤਕੜਾ ਬਹਾਦਰ ਹੈ, ਅੱਗੇ ਤੇ ਪਤਾ ਨਹੀਂ ਕੀ ਕਰ ਦੇਗਾ, ਇੰਨੀ ਧਾਕ ਸੀ। ਅੱਜ ਉਸ ਕੌਮ ਨਾਲ ਹੋ ਕੀ ਰਿਹਾ? ਅੱਜ ਸਾਡੇ ਜੋ ਸਾਡੇ ਹੱਕ ਹੈ, ਫੈਡਰਲ ਸਿਸਟਮ ਤਾਂ ਖਤਮ ਹੋ ਹੀ ਗਿਆ, ਫਾਈਨੈਂਸ਼ੀਅਲ ਪਾਵਰ ਸਾਡੀਆਂ ਸਾਰੀਆਂ ਖਤਮ ਕਰਤੀਆਂ, ਲੇਕਿਨ ਨਾਲ ਦੀ ਨਾਲ ਸਾਡੇ ਧਰਮ ਤੇ ਹਮਲੇ ਹੋ ਗਏ। ਤੀਸਰੀ ਗੱਲ, ਜਿਹੜਾ ਸਾਡਾ ਛੋਟਾ ਜਿਹਾ ਸੂਬਾ ਹੈ, ਜਿੱਥੇ ਅਸੀਂ ਇਸ ਐਡੇ ਵੱਡੇ ਮੁਲਕ 'ਚ ਘੱਟ ਗਿਣਤੀ ਕੌਮ ਆ, ਉਹਦੇ ਸਾਰੇ ਮਸਲੇ ਉਲਝਾ ਤੇ ਨੇ। ਸਾਡਾ ਚੰਡੀਗੜ੍ਹ ਪੰਜਾਬੀ ਬੋਲਦੇ ਇਲਾਕੇ ਖੋਹ ਲਏ ਨੇ, ਸਾਡਾ ਦਰਿਆਵਾਂ ਦਾ ਪਾਣੀ ਜਿਹੜਾ ਸਾਡਾ ਖੋਹ ਲਿਆ ਤੇ ਔਰ ਰਹਿੰਦਾ ਖੂੰਹਦਾ ਜਿਹੜਾ ਡੈਮ ਸੀ ਉਹ ਤੇ ਦਿੱਲੀ ਨੇ ਆਪਣੇ ਬੰਦੇ ਭੇਜ ਕੇ ਕਬਜ਼ਾ ਕਰ ਲਿਆ। ਫਿਰ ਸਾਡੀਆਂ ਜਿਹੜੀਆਂ ਨਾਲ ਦੇ ਸੂਬੇ ਨੇ ਬਾਰਾਂ ਪਰਸੈਂਟ ਪੱਚੀ ਸਾਲ ਹੋ ਗਏ ਰਿਆਇਤਾਂ ਦੇ ਛੱਡੀਆਂ ਨੇ, ਸਾਡੀ ਪਾਕਿਸਤਾਨ ਬਾਰਡਰ ਬੰਦ ਕਰ ਛੱਡੀ ਹੈ। ਜੇ ਕ- ਜੇ ਵਪਾਰ ਪਾਕਿਸਤਾਨ ਨਾਲ ਮਹਾਰਾਸ਼ਟਰ ਦੇ ਰਾਹੀਂ ਹੋ ਸਕਦਾ ਹੈ, ਗੁਜਰਾਤ ਦੇ ਰਾਹੀਂ ਹੋ ਸਕਦਾ, ਤਾਂ ਅਟਾਰੀ ਰਾਹੀਂ ਕਿਉਂ ਨਹੀਂ ਹੋ ਸਕਦਾ? ਕੀ ਤਕਲੀਫ ਹੈ ਅਟਾਰੀ ਅਟਾਰੀ ਖੋਲਣ ਦੀ? ਅੱਜ ਅਟਾਰੀ ਖੁੱਲ ਜੇ, ਕੱਲਾ ਪੰਜਾਬ ਨਹੀਂ, ਪੰਜਾਬ ਦੇ ਨਾਲ ਹ- ਹਰਿਆਣਾ, ਰਾਜਸਥਾਨ, ਜੰਮੂ ਕਸ਼ਮੀਰ, ਦਿੱਲੀ, ਯੂਪੀ ਤੱਕ ਇਸ ਦਾ ਇੰਨਾ ਫਾਇਦਾ ਹੋਣਾ ਕਿ ਇੱਕਦਮ ਪੰਜ ਗੁਣਾ ਆਰਥਿਕ ਪੋਜੀਸ਼ਨ ਸਾਡੀ ਵੱਧ ਜਾਣੀ ਹੈ। ਸਾਨੂੰ।